ਮੈਂ 20 22 ਮਾਡਲ ਵਰਗੀ ਕੰਡੀਸ਼ਨ ਆ, 20 22 ਮਾਡਲ ਵਰਗੀ ਯਾਰ। ਦੇਖ, ਚਾਹੇ ਬੰਦਾ ਪੱਗ ਬੰਨ੍ਹੀ ਚੱਲੇ, ਮੈਂ ਤਾਂ ਇਹ ਕਹਿੰਦਾ ਨਾ ਵੀ ਚਾਹੇ ਦਾੜ੍ਹੀ ਚ ਧੌਲੇ ਕੱਢੀ ਚੱਲਿਓ ਯਾਰ। ਹੁਣ ਦੁਬਾਰ ਦੇ ਟਾਇਰ ਤੁਸੀਂ ਹੁਣ ਲਾਏ ਨੇ।
13 ਨੇ। ਹਾਂਜੀ ਹਾਂਜੀ ਹਾਂਜੀ
ਆ ਰਿਮਾ ਰੂਮਾ ਦਾ ਕਲਰ ਦਿਖਾ, ਨਾਲ ਨਾਲ ਦਾ ਬਾਈ ਹੈ, ਰੇਡੀਏਟਰ ਵੀ ਨਾਲ ਦਾ ਹੈ।
ਹਾਂਜੀ। ਢੱਕਣਾ ਤੇ ਵੀ ਦਿਖਾ ਦਿਓ ਜੀ।
ਧਰਮੇ ਡਰਾਈ ਏਅਰ ਕਲੀਨਰ ਦੇਖੋ, ਇਹ ਪੈਪ ਪੂਪਾਂ ਦੇਖ ਧਰਮੇ ਸਾਰੀਆਂ ਨਾਲ ਦੀਆਂ, ਸਟਿੱਕਰਾਂ ਦੇਖਾ ਦੇ ਰੇਡੀਏਟਰਾਂ ਦੇ ਕੱਲੇ ਕੱਲੇ।
ਢੱਕਣਾ ਤੇ ਵੀ ਸਟਿੱਕਰ ਨੇ ਜੀ।
ਪੰਪ ਚੈੱਕ ਕਰਵਾ ਦੇ ਯਾਰ। ਬਈ ਪੰਪ ਕਿਹੜੇ USA ਵਾਲਾ ਇਹਨੂੰ?
ਹਾਂਜੀ ਹਾਂਜੀ।
ਓਕੇ, USA ਦੇ ਪੰਪ 'ਚ ਹੈ ਬਈ। ਚਲਾ ਕਿੰਨਾ ਕੁ ਦਿੱਤਾ ਹੋਊਗਾ ਹੁਣ ਤੱਕ ਇਹ?
ਚੱਲਿਆ ਹੋਊਗਾ ਜੀ ਇਹ 1300 ਘੰਟਾ।
1300 ਘੰਟਾ।
ਹਾਂਜੀ।
ਬਈ ਹੁੱਕ ਨਾਲ ਦੀ ਬਾਕੀ?
ਸਭ ਕੁਛ ਜੀ, ਕੁਛ ਮਰਜ਼ੀ ਚੈੱਕ ਕਰਾ ਲਓ ਜੀ। ਆਹ ਚੀਜ਼ਾਂ ਨਿਸ਼ਾਨ ਨਸ਼ੂਨ ਸਾਰੇ ਉਵੇਂ ਹੀ ਨੇ ਜੀ। ਲਿੰਕ ਘਾਣ ਚ ਵੜਿਆ ਹੋਇਆ ਆਪਾਂ 10,000 ਰੁਪਇਆ ਇਨਾਮ ਦੇ ਦਾਂਗੇ ਜੀ ਟਰੈਕਟਰ, ਜੇ ਕੋਈ ਘਾਣ ਚ ਸਾਬਤ ਕਰ ਦੇ।
ਅੱਛਾ ਬਈ ਫਿਰ ਇਹ ਕਾਂ ਚ ਗਈ ਨੂੰ ਕਾਹਨੂੰ ਨਹੀਂ ਵੜਦੀ ਨਹੀਂ?
ਨਾ ਜੀ, ਘਾਣ ਚ ਨਹੀਂ ਵੜਿਆ ਨਾ ਜੀ।
ਅੱਛਾ। ਕੈਮਰੇ ਮੂਹਰੇ ਆਉਣ ਤੋਂ ਡਰਦੇ ਬੰਦੇ ਬਹੁਤ ਸੰਗਾਊ ਨੇ। ਦੋ ਕੋਠੀਆਂ ਵਿੱਚ ਦੋ ਟਰੈਕਟਰ ਖੜੇ ਮਿੱਤਰੋ ਵਿਕਾਊ ਨੇ। ਆਹ ਦੋ ਕੋਠੀਆਂ ਨੇ, ਦੋ ਕੋਠੀਆਂ ਦੇ ਵਿੱਚ ਨਾ ਦੋ ਟਰੈਕਟਰ ਵਿਕਾਊ ਨੇ। ਅੱਜ ਪਿੰਡ ਨਾਗਰੇ ਦੇ ਵਿੱਚ ਪਹੁੰਚੇ ਹੋਏ ਆ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਦੋਨੇ ਟਰੈਕਟਰ ਜੇ ਤੁਸੀਂ ਵੇਖੋਗੇ ਨਾ, ਤੁਸੀਂ ਹੈਰਾਨ ਰਹਿ ਜਾਓਗੇ। ਅੱਜ ਇੱਕ ਚੈਲੰਜ ਵਾਲੀ ਗੱਲ ਹੈ। ਅੱਜ ਜਿਹੜੇ ਸੱਜਣ ਕਮੈਂਟ ਕਰਦੇ ਹੁੰਦੇ ਆ ਨਾ ਵੀ ਬਾਈ ਯਾਰ ਉਹੀ ਕਹੀ ਜਾਂਦਾ, ਉਹੀ ਕਹੀ ਜਾਂਦਾ, ਇੰਨਾ ਨਵਾਂ ਹੋ ਨਹੀਂ ਸਕਦਾ, ਮੈਂ 101% ਨਾ ਦਾਅਵਾ ਕਰਦਾ ਯਾਰ, ਤੁਸੀਂ ਟਰੈਕਟਰ ਆ ਕੇ ਵੇਖਿਓ। ਅੱਜ ਇੰਨਾ ਨਵੇਂ ਟਰੈਕਟਰ ਲੱਭ ਕੇ ਲੈ ਕੇ ਆਇਆ ਤੁਹਾਡੇ ਵਾਸਤੇ। ਪਹਿਲਾਂ ਤਾਂ ਆਪਾਂ ਗੱਲ ਕਰਾਂਗੇ, ਜੌਂਡੀਅਰ ਖੜਾ, ਜਿਹੜੇ ਸੱਜਣ ਫੋਨ ਲਾਉਂਦੇ ਹੁੰਦੇ ਆ ਨਾ ਵੀ ਬਾਈ ਯਾਰ ਜੌਂਡੀਅਰ ਹੋਵੇ ਕੋਈ ਬਲੈਕ ਢਿੱਡ ਦੇ ਵਿੱਚ, ਇੰਨੀ ਕੁ ਗਾਰੰਟੀ ਹੈ। ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਦਾ, ਪਹਿਲਾਂ ਤਾਂ ਬਾਹਲੀਆਂ ਮਿੰਨਤਾਂ ਨਾਲ ਸੱਜਣ ਨੂੰ ਮਿਲਾਇਆ। ਮੈਂ ਕਿਹਾ ਬਾਈ ਤੂੰ ਆਪ ਡਿਟੇਲ ਦੱਸੀ। ਮੈਂ ਕਿਹਾ ਮੈਨੂੰ ਤਾਂ ਬਾਹਲੇ ਸੱਜਣ ਕਹਿ ਦਿੰਦੇ ਆ ਬਾਈ ਤੂੰ ਯਾਰ ਬਾਹਲੇ ਪੰਪ ਮਾਰ ਦਿੰਦਾ। ਬਾਈ ਕਹਿੰਦਾ ਬਾਈ ਮੈਂ ਕਦੇ ਵੀਡੀਓ ਦੇ ਵਿੱਚ ਆਇਆ ਨਹੀਂ। ਬੇਨਤੀ ਕੀਤੀ ਆ ਬਾਈ ਨੂੰ, ਮੈਂ ਕਿਹਾ ਬਾਈ ਤੇਰੀ ਚੀਜ਼ ਹੈ, ਤੂੰ ਆਪ ਹੀ ਦੱਸ ਯਾਰ, ਹਨਾ। ਕੱਲੀ ਕੱਲੀ ਜਾਣਕਾਰੀ ਨਾ ਆਪਾਂ ਟਰੈਕਟਰ ਦੀ ਬਾਈ ਤੋਂ ਲਵਾਂਗੇ। ਨਾਂ ਬਾਈ ਦਾ ਬਿੰਦਰ ਹੈ, ਪਿੰਡ ਨਾਗਰਾ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਪਹੁੰਚੇ ਹੋਏ ਆ। ਲਾਸਟ ਤੇ ਬਾਈ ਦਾ ਆਪਾਂ ਮੋਬਾਈਲ ਨੰਬਰ ਵੀ ਦੱਸਾਂਗੇ, ਜੇ ਕਿਸੇ ਸੱਜਣ ਨੇ ਚਾਹੇ ਜੌਂਡੀਅਰ ਲੈਣਾ, ਚਾਹੇ ਉਧਰਲੇ ਪਾਸੇ ਧਰਮੇ ਉਹ ਖੜਾ 3630। ਦੋਨੇ ਟਰੈਕਟਰ ਨਾ ਫਸਟ ਪਾਰਟੀ ਦੇ ਨਾਮ ਨੇ। ਐਂਡ ਗੱਲਬਾਤ ਆ ਯਾਰ, ਗੱਲ ਨਿਬੜੀ। ਬਿੰਦਰ ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਭੱਟੀ।
ਪਹਿਲਾਂ ਤਾਂ ਮੈਂ ਕਿਹਾ ਮੈਂ ਬਾਈ ਨੂੰ ਮਸਾਂ ਬਣਾਇਆ।
ਹਾਂਜੀ ਹਾਂਜੀ।
ਹੋ ਠੀਕ ਆ?
ਠੀਕ ਠਾਕ ਬਾਈ, ਵਧੀਆ।
ਤੇ ਵੀਰੇ ਆਪਾਂ ਦੋ ਟਰੈਕਟਰ ਵਿਕਾਊ ਕਰਨੇ ਆ, ਇਹ ਤੁਹਾਡੇ ਦੋਨੇ ਭਰਾਵਾਂ ਦੇ ਨੇ।
ਹਾਂਜੀ ਹਾਂਜੀ ਹਾਂਜੀ
ਤੇ ਆਪਾਂ ਸ਼ੁਰੂਆਤ ਕਰਦੇ ਆਂ ਫਿਰ 5310 ਤੋਂ।
ਹਾਂਜੀ।
ਕੱਲੀ ਕੱਲੀ ਚੀਜ਼ ਨਾ ਡਿਟੇਲ ਦੇ ਵਿੱਚ ਦੱਸਣੀ ਆ, ਜਿਹੜੀ ਚੀਜ਼ ਜਿਵੇਂ ਦੀ ਆ ਉਦਾਂ ਦੱਸਣੀ ਆ, ਠੀਕ ਹੈ ਨਾ?
ਠੀਕ ਹੈ ਜੀ। ਬਸ ਠੀਕ ਹੈ, ਠੀਕ ਹੈ।
ਤੇ ਪਹਿਲਾਂ ਤਾਂ ਬਾਈ ਐਂ ਦੱਸ ਧਰਮੇ, ਪਹਿਲਾਂ ਤਾਂ ਚਾਰੇ ਪਾਸੋਂ ਟਰੈਕਟਰ ਦਿਖਾ।
ਟਰੈਕਟਰ ਦਿਖਾ ਦਿਓ ਜੀ ਪਹਿਲਾਂ, ਕੋਈ ਗੱਲ ਨਹੀਂ।
ਹਾਂ, ਬਾਕੀ ਤਾਂ ਆਪਾਂ ਬਾਈ ਤੋਂ ਬਾਅਦ ਦੇ ਵਿੱਚ ਪੁੱਛਾਂਗੇ ਵੀ ਇੰਨਾ ਨਵਾਂ ਟਰੈਕਟਰ ਨਾ ਅਸਲ ਮੈਨੂੰ ਅੱਜ ਮਿਲਿਆ ਯਾਰ, ਪਹਿਲੀ ਵਾਰੀ ਮਿਲਿਆ। ਮੈਂ ਇਹ ਵਾਕਈ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਕਹਿਣਾ ਵੀ ਇੰਨਾ ਨਵਾਂ ਟਰੈਕਟਰ ਨਾ 5310 ਪਹਿਲੀ ਵਾਰੀ ਮਿਲਿਆ।
ਬਈ ਇੰਨੀ ਸਾਂਭ ਕਿਵੇਂ ਆ ਤੁਹਾਡੀ, ਪਹਿਲਾਂ ਤਾਂ ਮੈਨੂੰ ਇਹ ਦੱਸੋ ਯਾਰ।
ਬਹੁਤ ਸਾਂਭ ਹੈ ਜੀ, ਬੋਲੀ ਸਾਂਭ ਹੈ ਜੀ, ਫੁੱਲ ਹੀ ਸਾਂਭ ਕੇ ਰੱਖਦੇ ਜੀ।
ਹੈ ਇੰਨਾ ਕਿਵੇਂ ਸਾਂਭ ਕੇ ਰੱਖਿਆ ਹੋਇਆ? ਅੱਛਾ ਜੀ, ਇਹਨੂੰ ਢੱਕ ਕੇ ਖੜਾਉਣੀ ਹੋ ਜਾਂ ਫਿਰ ਏਦਾਂ ਹੀ?
ਢੱਕੀ ਹੁੰਦੇ ਨੇ ਜੀ।
ਢੱਕੇ ਹੁੰਦੇ ਆ। ਕਿੰਨੇ ਕਿੱਲਿਆਂ ਦੀ ਖੇਤੀ ਤੇ ਚੱਲਦਾ, ਪਹਿਲਾਂ ਤਾਂ ਇਹ ਦੱਸੋ।
ਇਹ ਤਾਂ ਥੋੜ੍ਹੀ ਚੱਲਿਆ ਜੀ ਵੀਰ ਜੀ।
ਅੱਛਾ, ਕਿੰਨੀ ਕੁ ਖੇਤੀ ਕਰਦੇ ਹੋ ਇਹਦੇ ਨਾਲ?
ਹਾਂਜੀ, 20-25 ਕਿੱਲੇ ਕਰਦੇ ਜੀ।
20-25 ਕਿੱਲੇ।
ਹਾਂਜੀ,
20-25 ਕਿੱਲੇ ਖੇਤੀ ਕਰਦੇ ਆ, ਟਰੈਕਟਰ ਤਾਂ ਵੀ ਸਾਂਭਿਆ ਹੋਇਆ। ਲੈ ਬਿੰਦਰ ਬਾਈ, ਮੈਨੂੰ ਐਂ ਦੱਸ ਪਹਿਲਾਂ ਤਾਂ ਇਹ ਮਾਡਲ ਕਿੰਨਾ ਟਰੈਕਟਰ?
ਮਾਡਲ 2012 ਭੱਟੀ ਹੈ।
53 10 12 ਦੇ ਵਿੱਚ ਆਏ ਨੇ ਇਹ।
ਹਾਂਜੀ, ਆਇਆ ਜੀ।
ਅਸਲ ਮੈਂ ਵੀਡੀਓ ਬਹੁਤ ਪਈਆਂ ਨੇ, 9-10 ਮਾਡਲ ਦੇ ਵਿੱਚ ਹੁੰਦੇ ਆ।
ਨਹੀਂ, 12 ਮਾਡਲ ਆ ਜੀ।
ਫਿਰ ਤਾਂ ਹੀ ਧਰਮੀ ਗੱਲ ਵੱਖਰੀ ਹੈ। 12 ਮਾਡਲ ਆ ਬਈ। ਫਿਰ ਇਹ 12 ਜਿਵੇਂ ਕਹਦੀ ਲਾਸਟ ਇਹਨਾਂ ਤੋਂ ਹੀ ਬੰਦ ਹੋਏ ਨੇ ਨਾ?
ਹਾਂਜੀ ਹਾਂਜੀ, ਇੱਥੇ ਬੰਦ ਹੋਏ ਨੇ।
12 ਦੇ ਵਿੱਚ ਟਾਮੇ ਟਰੈਕਟਰ ਆਏ ਹੋਣਗੇ।
ਹਾਂਜੀ,
ਬਈ ਕੰਡੀਸ਼ਨ ਦਾ ਓਰੀਜਨਲ ਇਹ?
ਸਾਰਾ ਓਰੀਜਨਲ ਆ ਜੀ।
ਧਰਮੇ 20 ਮਾਡਲ ਵਰਗੀ ਕੰਡੀਸ਼ਨ ਹੈ।
ਬੰਪਰ ਤੋਂ ਲੈ ਕੇ ਓਰੀਜਨਲ ਆ ਜੀ, ਹੋਰ ਦੱਸੋ।
ਹੈ ਬਈ?
ਬੰਪਰ ਤੋਂ ਲੈ ਕੇ ਓਰੀਜਨਲ ਆ ਜੀ, ਬੰਪਰ ਓਰੀਜਨਲ ਦਿਖਾ ਦਿਓ।
ਅੱਛਾ, ਇੱਥੋਂ ਲੈ ਕੇ ਓਰੀਜਨਲ ਹੈ। ਧਰਮੇ 20 22 ਮਾਡਲ ਵਰਗੀ ਕੰਡੀਸ਼ਨ ਆ, 20 22 ਮਾਡਲ ਵਰਗੀ ਯਾਰ। ਦੇਖ, ਚਾਹੇ ਬੰਦਾ ਪੱਗ ਬੰਨੀ ਚੱਲੇ, ਮੈਂ ਤਾਂ ਇਹ ਕਹਿੰਦਾ ਨਾ ਵੀ ਚਾਹੇ ਦਾੜੀ ਚ ਧੌਲੇ ਕੱਢੀ ਚੱਲਿਓ ਯਾਰ। ਬਈ ਇਹ ਸਟੀਕਰ ਸਟੂਕਰ ਸਾਰੇ ਨਾਲ ਦੇ ਨੇ ਯਾਰ, ਪ੍ਰੋਪਰ ਪੀਲਾ ਰੰਗ ਉਹ ਨਹੀਂ ਖੜਾ, ਭੋਰਾ ਵੀ ਫੇਂਟ ਨਹੀਂ ਧਰਮੇ ਹਨਾ ਹੋਇਆ।
ਸਭ ਕੁਛ ਨਾਲ ਦਾ ਜੀ, ਜਮਾਂ ਨਾਲ ਦਾ, ਪ੍ਰੋਪਰ ਨਾਲ ਦਾ ਜੀ।
ਮਾਡਲ ਦੱਸਿਆ ਬਈ 12, ਕੰਡੀਸ਼ਨ ਦਾ ਓਰੀਜਨਲ ਹੈ।
12 ਮਾਡਲ। ਹਾਂਜੀ,
ਹੈ ਤੇ ਇਹਦੇ ਟਾਇਰ ਕਿੰਨੀ ਵਾਰ ਲੱਗੇ ਮੈਨੂੰ ਇਹ ਦੱਸੋ।
ਟਾਇਰ ਦੁਬਾਰੇ ਦੇ ਨਹੀਂ, ਹੁਣ ਲਾਏ ਨੇ ਆਪਾਂ ਨਵੇਂ, ਬਿਲਕੁਲ ਬਿੱਲ ਦੇ ਰੰਗ।
ਅੱਛਾ, ਹੁਣ ਦੁਬਾਰ ਦੇ ਟਾਇਰ ਤੁਸੀਂ ਹੁਣ ਲਾਏ ਨੇ।
ਹਾਂਜੀ ਹਾਂਜੀ ਹਾਂਜੀ,
ਓਕੇ, ਟਾਇਰ ਵੀ ਜਮੇ ਨਵੇਂ ਵਰਗੇ ਨੇ ਨਾ।
ਜਮਾਂ ਨਵੇਂ ਨੇ ਜੀ।
ਬਈ ਆਹ ਰਿਮਾ ਰੂਮਾ ਦਾ ਕਲਰ ਦਿਖਾ ਨਾਲ ਨਾਲ ਦਾ ਬਈ। ਹੈ ਧਰਮੇ ਯਾਰ, ਗੱਲ ਘੈਂਟ ਨਹੀਂ ਬਣੀ ਜਾਂਦੀ।
ਹਾਂਜੀ,
ਮੈਂ ਸੱਜਣਾ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਜਿੰਨਾ ਕੁਛ ਮਰਜ਼ੀ ਕਹਿ ਦਿਓ, ਅੱਜ ਤੁਹਾਡੀ ਹਰ ਇੱਕ ਗਾਲ ਨਾ ਵੀਡੀਓ ਦੇ ਸਾਹਮਣੇ ਫਿੱਕੀ ਹੈ। ਤੇ ਕਰਵਾ ਦੇ ਰਿਮਾਂ ਦਾ ਕਲਰ ਚੈੱਕ ਕਰਵਾ, ਉਹ ਤੋਂ ਬਾਅਦ ਇੱਧਰਲਾ ਵੀ ਦਿਖਾ ਲੈ। ਉਹ ਵੀ ਕਰਵਾ ਦੇ ਚੈੱਕ। ਤੇ ਬਈ ਆਹ ਸਟੀਕਰ ਵੀ ਇਹਦੇ
ਆਹ ਚਿੱਟਾਂ ਚੁੱਟਾਂ ਸਾਰੀਆਂ ਦਿਖਾ ਦਿਓ ਜੀ, ਕੋਈ ਚੱਕਰ ਹੀ ਨਹੀਂ ਹੈਗਾ ਜੀ।
ਕੰਪਨੀ ਦੇ ਨੇ ਜਿਵੇਂ ਲਾ ਕੇ ਆ ਗਈਆਂ।
ਕੰਪਨੀ ਨੇ ਜਿਵੇਂ ਹੈਗੀਆਂ ਨੇ ਉਵੇਂ ਨੇ।
ਧਰਮੇ ਜਿਵੇਂ ਆ ਗਈਆਂ ਕੰਪਨੀ ਦੀਆਂ ਨੇ।
ਇਹਦਾ ਸ਼ੋਅ ਚੱਕ ਕੇ ਦੇਖ ਲਓ ਜੀ, ਸ਼ੋਅ 'ਚ ਵੀ ਜਿੰਨੇ ਪਏ ਨੇ ਸਾਰੇ ਹੀ ਪਏ ਨੇ।
ਅੱਛਾ ਜੀ, ਯਾਰ ਗੱਲ ਵੱਖਰੀ ਹੈ ਬਾਬਾ। ਆਹ ਦੇ ਇੱਧਰੋਂ ਵੀ ਦਿਖਾ, ਸੋ ਵੀ ਦਿਖਾ ਵਿੱਚੋਂ।
ਆਹ ਰੇਡੀ ਢੱਕਣਾ ਤੇ ਵੀ ਦਿਖਾ ਦਿਓ ਜੀ,
ਰੇਡੀਏਟਰ ਵੀ ਨਾਲ ਦਾ ਹੈ ਧਰਮੇ, ਡਰਾਈ ਏਅਰ ਕਲੀਨਰ ਦੇਖੋ ਓਏ, ਪੈਪ ਪੂਪਾਂ ਦੇਖ ਧਰਮੇ ਸਾਰੀਆਂ ਨਾਲ ਦੀਆਂ, ਸਟੀਕਰਾਂ ਦੇਖਾ ਦੇ ਰੇਡੀਏਟਰਾਂ ਦੇ ਕੱਲੇ ਕੱਲੇ।
ਢੱਕਣਾ ਤੇ ਵੀ ਸਟਿੱਕਰ ਨੇ ਜੀ।
ਢੋਲਕੀ ਰੰਗ ਵੀ ਨਹੀਂ ਮਿਲਦਾ।
ਢੋਲਕੀ ਦਾ ਤਾਂ ਪੂਰਾ ਰੰਗ ਹੀ ਖੜਾ ਬਈ ਧਰਮੇ। ਬਾਕੀ ਇੱਧਰੋਂ ਆਹ ਪੱਠੀ ਪੁੱਠੀ ਚੈੱਕ ਕਰਵਾ ਲੈ, ਪੰਪ ਚੈੱਕ ਕਰਵਾ ਦੇ ਯਾਰ। ਬਈ ਪੰਪ ਕਿਹੜੇ USA ਵਾਲਾ ਇਹਨੂੰ?
ਹਾਂਜੀ ਹਾਂਜੀ,
ਓਕੇ, USA ਦੇ ਪੰਪ 'ਚ ਹੈ। ਬਲਾਕ ਦਾ ਰੰਗ ਵੀ ਪੂਰਾ ਹੀ ਖੜਾ ਹੈ। ਮਾਡਲ ਦੱਸਿਆ ਬਈ 12 ਯਾਰ ਹੈ। ਇਹਦਾ ਨੰਬਰ ਹੈ ਚ ਤੁਹਾਡੀ ਕਢਵਾਇਆ ਹੋਇਆ ਜਾਂ ਕਿਵੇਂ ਆ?
ਨਹੀਂ ਲਿਆਂਦਾ ਹੋਇਆ ਜੀ ਹੁਣ।
ਅਸਲ ਲਿਆਂਦਾ ਸੀਗਾ।
ਹਾਂਜੀ,
ਕਿੰਨਾ ਮਾਡਲ ਆਪਣਾ ਨੰਬਰ ਇਹਦਾ ਕਿੱਥੋਂ ਦਾ ਹੈ?
ਨੰਬਰ PB 23 ਹੈ ਜੀ।
PB 23 Fatehgarh Sahib ਦਾ ਨੰਬਰ ਹੈ।
ਹਾਂਜੀ,
ਬਈ ਚਲਾ ਕਿੰਨਾ ਕੁ ਦਿੱਤਾ ਹੋਊਗਾ ਹੁਣ ਤੱਕ ਇਹ?
ਚੱਲਿਆ ਹੋਊਗਾ ਜੀ ਇਹ 1300 ਘੰਟਾ।
1300 ਘੰਟਾ।
ਹਾਂਜੀ,
ਓਕੇ ਧਰਮੇ 1300 ਘੰਟਾ ਯਾਰ, ਚਾਬੀ ਵੀ ਨਹੀਂ ਕਿਤੇ ਲੱਗੀ ਹੋਈ ਲੈ।
ਨਾ ਕੋਈ ਸੈਲਫ ਖੁੱਲੀ ਹੈ, ਨਾ ਕੋਈ ਅਲਟਰਨੇਟਰ, ਨਾ ਪੰਪਾਂ ਨੂੰ ਯਾਰ ਹੈ।
ਕੁਛ ਮਰਜ਼ੀ ਦਿਖਾ ਦਿਓ ਜੀ।
ਲੈ ਇੱਧਰ ਵੀ ਆ ਜਾ ਧਰਮੇ, ਮਗਰਾੜ ਮਗਰੂੜ ਕਰਵਾ ਚੈੱਕ ਯਾਰ, ਅੰਦਰੋਂ ਉੱਪਰੋਂ ਚੈੱਕ ਕਰਵਾ। ਇੱਧਰ ਵੀ ਆ ਜਾ, ਲੈ ਆ ਟਿਊਬਾਂ ਟਾਪਾਂ ਦਾ ਕਰਵਾ ਚੈੱਕ। ਹੂੰ ਹੁੱਕ ਨਾਲ ਦੀ ਆ ਬਾਈ ਕਹਿੰਦਾ, ਦੇਖ ਲੈ ਹੁੱਕ ਨਾਲ ਬਈ, ਹੁੱਕ ਨਾਲ ਦੀ ਆ ਬਾਕੀ।
ਸਭ ਕੁਛ ਜੀ, ਕੁਛ ਮਰਜ਼ੀ ਚੈੱਕ ਕਰਾ ਲਓ ਜੀ। ਆਹ ਚੀਜ਼ਾਂ ਨਿਸ਼ਾਨ ਨਸ਼ੂਨ ਸਾਰੇ ਉਵੇਂ ਹੀ ਨੇ ਜੀ। ਲਿੰਕ ਕਾਣ ਚ ਬੜਾ ਹੋਇਆ, ਆਪਾਂ 10,000 ਰੁਪਇਆ ਇਨਾਮ ਦੇ ਦਾਂਗੇ ਜੀ ਟਰੈਕਟਰ ਜੇ ਕੋਈ ਕਾਣ ਚ ਸਾਬਤ ਕਰ ਦੇ।
ਅੱਛਾ ਬਈ, ਫਿਰ ਇਹ ਕਾਂ ਚ ਇਹਨੂੰ ਕਾਨੂੰਨ ਨਹੀਂ ਵੜਦੀ ਨਹੀਂ?
ਨਾ ਜੀ, ਕਾਣ ਚ ਨਹੀਂ ਵੜਦਾ ਨਾ ਜੀ।
ਅੱਛਾ ਜੀ। ਬਈ ਐਂ ਕਰ ਯਾਰ, ਇਹਨੂੰ ਪਹਿਲਾਂ ਸਟਾਰਟ ਕਰਕੇ ਦਿਖਾ ਟਰੈਕਟਰ ਨੂੰ।
ਸਟਾਰਟ ਕਰ ਲਓ ਜੀ।
ਆ ਇਹਨੂੰ ਆ ਸੋ ਕਿਤੀ ਕਰਿਓ ਬੰਦ ਪਹਿਲਾਂ ਅੱਜ। ਹਾਂ ਵਾਹ, ਕਰ ਦਿਓ ਬੰਦ।
ਟਰੈਕਟਰ ਧੂੰਆਂ ਮਾਰ ਜੇ ਤਾਂ ਵੀ ਜੋ ਮਰਜ਼ੀ ਲਾ ਦੇ ਜੀ ਅਗਲਾ ਡੰਡ।
ਧਰਮੇ ਹਿੱਸਾ ਚੈੱਕ ਕਰਵਾ ਯਾਰ, ਸਾਰਾ ਓਰੀਜਨਲ ਟਰੈਕਟਰ ਲੈ, ਸਕ੍ਰੈਚ ਹਿੱਸੇ ਤੇ ਵੀ ਨਹੀਂ ਬਾਈ ਉਹਨਾਂ ਨੇ ਪੈਣ ਦਿੱਤੇ, ਨਹੀਂ ਉਦਾਂ ਹੀ ਰੰਗ ਉੱਡ ਜਾਂਦਾ ਯਾਰ, ਇਹ ਤਾਂ ਕਿਸੇ ਤੇ ਵੀ ਨਹੀਂ ਰਹਿੰਦਾ। ਇੱਧਰ ਵੀ ਕਰਵਾ ਚੈੱਕ ਆ ਲੈ, ਗਰੀਸ ਵਾਲੀਆਂ ਪਿੰਨਾਂ ਪੁੰਨਾਂ ਸਾਰੀਆਂ ਉਦਾਂ ਹੀ ਹੈਂ। ਹਿੱਸੇ ਹੁੱਸੇ ਦਾ ਕਰਵਾ ਚੈੱਕ ਯਾਰ, ਅੰਦਰੋਂ ਕਿਨਾਰੀਆਂ ਚੈੱਕ ਕਰਵਾ ਰਿਮਾਂ ਦੀਆਂ, ਉੱਥੋਂ ਕਰਵਾਈ, ਉਹ ਅੰਦਰਲੀ ਕਿਨਾਰੀਆਂ ਚੈੱਕ ਕਰਵਾ, ਦੇਖ ਲੈ ਕਿਤੋਂ ਕਲਰ ਹੀ ਨਹੀਂ ਉਤਰਿਆ ਹੋਇਆ ਬਈ। ਮੀਟਰ ਮੂਟਰ ਸਾਰੇ ਚੱਲਦੇ ਨੇ।
ਮੀਟਰ ਵੀ ਦਿਖਾ ਦਿਓ। ਹਾਂ ਜੀ, ਚੱਲਦਾ ਜੀ, ਚਲਾ ਕੇ ਸਟਾਰਟ ਕਰਕੇ ਦਿਖਾ ਦਿਓ।
1290 ਘੰਟੇ ਚੱਲਿਆ ਹੋਇਆ, 1300 ਵੀ ਨਹੀਂ ਚੱਲਿਆ ਹੋਇਆ ਪੂਰਾ, 1290 ਘੰਟੇ ਲੈ,
ਚੱਲਦਾ ਜੀ ਮੀਟਰ।
1290 ਘੰਟੇ। ਛਤਰੀ ਜਮਾ ਨਵੀਂ ਆ ਬਈ ਹੈ।
ਛਤਰੀ ਜਮਾ ਨਵੀਂ ਜੀ, ਆਪਾਂ ਲਵਾਈ ਹੁਣ ਕੱਪੜਾ।
ਇਹ ਤੁਸੀਂ ਬਈ ਇਹ ਤਾਂ ਬਾਅਦ ਚ ਲੱਗੀ ਹੋਈ ਆ, ਇਹ ਤਾਂ ਹੁਣ ਲੱਗੀ ਹੈ।
ਹਾਂ ਜੀ,
ਤੇ ਬਈ ਮੈਨੂੰ ਹੁਣ ਐਂ ਦੱਸ ਯਾਰ, ਸੀਟ ਵੀ ਨਾਲ ਦੀ ਆ ਹੈ। ਮੈਂ ਗੱਲ ਬਾਹਲੀ ਘੈਂਟ ਬਣੀ ਪਈ ਹੈ ਯਾਰ, ਮੇਰੇ ਤਾਂ ਸ਼ਬਦ ਹੀ ਮੁੱਕ ਗਏ ਵੀ ਯਾਰ ਇਹ ਤਾਂ ਮੈਂ ਪੁੱਛਾਂ ਕੀ ਟਰੈਕਟਰ ਦਾ, ਹਰ ਇੱਕ ਚੀਜ਼ ਨਾਲ ਦੀ ਆ, ਹਰ ਪੂਰੀ ਸੀਲਡ ਆ ਬਈ। ਕਲੱਚ ਕਲੁੱਚ ਹੈ ਜਿਹਦਾ ਖੁੱਲਿਆ ਤੇ ਨਹੀਂ ਹੋਇਆ ਧਰਮੇ ਲੈ ਓਏ।
ਕੁਛ ਨਹੀਂ ਹੋਗਾ ਜੀ, ਕਲੱਚ ਵੀ ਨਹੀਂ ਖੁੱਲਿਆ ਜੀ। ਕਲੱਚ ਕੀ ਖੁੱਲਣਾ ਜੀ ਇਹਦਾ 1300 ਘੰਟੇ ਦੇ।
ਬਈ ਐਂ ਦੱਸ ਯਾਰ, ਇਹ ਟਰੈਕਟਰ ਦੀ ਡਿਮਾਂਡ ਕੀ ਰੱਖੀ ਹੋਈ ਹੈ ਤੇਰੀ
ਡਿਮਾਂਡ ਭੱਟੀ ਸਾਹਿਬ ਫੋਨ ਤੇ ਦੱਸ ਦਾਂਗੇ ਜੀ, ਫੋਨ ਤੇ ਦੱਸ ਦਾਂਗੇ ਜੀ।
ਹੈਂ? ਦੱਸ ਹੀ ਦੇ ਹੁਣ, ਮੰਗੀ ਲੈ ਕੀ ਮੰਗਦਾ ਹੈਂ?
ਨਹੀਂ ਦੱਸ ਦਾਂਗੇ ਜੀ ਫੋਨ ਤੇ, ਫਿਰ ਤੁਹਾਨੂੰ ਪਤਾ ਜੀ, ਫੋਨ ਤੇ ਦੱਸ ਦਾਂਗੇ ਜੀ।
ਹੁਣ ਬਾਹਲੇ ਸੱਜਣ ਆਏ ਸੋਚਣਗੇ ਬਈ ਯਾਰ ਐਡੀ ਦੂਰ ਗਿਆ, ਵੀਡੀਓ ਵੀ ਪਾਈ ਆ, ਵੀ ਰੇਟ ਰੂਟ ਤਾਂ ਦੱਸਿਆ ਨਹੀਂ।
ਕੋਈ ਨਹੀਂ, ਫੋਨ ਉਹ ਆਪੇ ਲਾਊਗਾ ਜੀ, ਇਹਨੂੰ ਪਤਾ ਇਹਦਾ ਬਸ।
ਪਰਖ ਵਾਲਾ ਆਪੇ ਫੋਨ ਲਾਊਗਾ। ਬਸ ਇਹ ਆ ਵੀ ਸਾਡਾ ਫਰਜ਼ ਸੀ ਤੁਹਾਨੂੰ ਟਰੈਕਟਰ ਦਿਖਾਉਣ ਦਾ, ਮੈਂ ਤਾਂ ਇਹ ਕਹੂੰਗਾ ਨਾ ਹਾਂ ਵੀ ਟਰੈਕਟਰ ਖੜਾ, ਜੇ ਕਿਸੇ ਸੱਜਣ ਦੇ ਦਿਲ ਦੇ ਵਿੱਚ ਚਾਹਣਾ ਨਾ ਵੀ ਸਾਨੂੰ ਯਾਰ 101 ਕੀ ਮੈਂ ਕਹਿੰਦਾ 110% ਗਰੰਟੀ ਵਾਲਾ ਟਰੈਕਟਰ ਚਾਹੀਦਾ, ਤਾਂ ਫਿਰ ਇੱਥੇ ਆ ਜਿਓ ਯਾਰ, ਹਨਾ।
ਦਿਖਾਉਣਾ ਆਪਣਾ ਟਰੈਕਟਰ ਦੱਸਣਾ ਫਰਜ਼ ਦੀ। ਬਾਕੀ ਆ ਬ੍ਰੇਕਾਂ ਬਰੂਕਾਂ 'ਚ ਢਿੱਲ ਕਿਤੇ ਵੀ ਦਿਖਾ ਦਿਓ ਜੀ, ਜੇ ਕੋਈ ਪੈਡਲ 'ਚ ਕਿਸੇ 'ਚ ਵੀ ਆਹ ਚੀਜ਼ਾਂ 'ਚ ਐ ਕੋਈ ਚੱਕਰ ਹੀ ਨਹੀਂ ਹੈਗਾ ਜੀ।
ਹਾਂ ਓਕੇ। ਲੈ ਧਰਮੇ ਲੈ ਮਿੱਤਰੋ, ਦੁਬਾਰਾ ਫੇਰ ਦੱਸ ਦਿੰਦਾ ਡਿਟੇਲ ਬਈ। ਇਹ ਤੁਹਾਡੇ ਨਾਮ ਹੈਗਾ ਜਾਂ ਹੈ ਨਹੀਂ ਹਾਲੇ?
ਨਹੀਂ ਜੀ, ਫਸਟ ਪਾਰਟੀ ਖੜਾ ਜੀ।
ਫਸਟ ਪਾਰਟੀ ਹੈ, ਪਹਿਲੀ ਪਾਰਟੀ ਦੇ ਨਾਮ ਹੈ, ਪੰਜਾਬ ਦਾ ਨੰਬਰ ਹੈ, 1290 ਘੰਟੇ ਚੱਲਿਆ ਹੋਇਆ ਤੇ 2012 ਹੀ ਮਾਡਲ ਹੈ ਨਾ।
ਹਾਂਜੀ ਹਾਂਜੀ,
ਕੰਡੀਸ਼ਨ ਦਾ ਇਹ ਸਾਰਾ ਓਰੀਜਨਲ ਹੈ, ਕੱਲਾ ਕੱਲਾ ਨਟ ਹਾਲੇ ਤੱਕ ਸੀਲਡ ਹੈ। ਟਾਇਰ ਦੁਬਾਰ ਦੇ ਨੇ, ਪਰ ਟਾਇਰ ਹੈਗੇ ਨੇ ਜਮੀ ਨਵੇਂ ਵਰਗੇ ਹਨਾ।
ਜਮੀ ਨਵੇਂ ਪਾਏ ਨੇ।
ਤੇ ਝਰੀਟ ਕਿਸੇ ਪਾਸੇ ਟਰੈਕਟਰ ਦੇ ਹੈ ਨਹੀਂ। ਜੇ ਕਿਸੇ ਸੱਜਣ ਨੇ ਖਰੀਦਣਾ, ਪਿੰਡ ਬਾਈ ਨਾਗਰਾ, ਜ਼ਿਲ੍ਹਾ ਸੰਗਰੂਰ ਹੈ।
ਪਿੰਡ ਨਾਗਰਾ ਜੀ, ਜ਼ਿਲ੍ਹਾ ਸੰਗਰੂਰ ਜੀ।
ਤੇ ਨਾਗਰਾ ਪਿੰਡ ਕਿੱਥੇ ਪੈ ਜਾਂਦਾ, ਪਹਿਲਾਂ ਮੈਨੂੰ ਇਹ ਦੱਸੋ।
ਇਹ ਸੁਨਾਮ ਤੋਂ ਵੀ 13 ਕਿਲੋਮੀਟਰ ਆ ਜੀ, ਸੰਗਰੂਰ ਤੋਂ ਵੀ 13, ਭਵਾਨੀਗੜ੍ਹ ਤੋਂ ਵੀ 13 ਜੀ।
ਅੱਛਾ, 13-13 ਕਿਲੋਮੀਟਰ ਤੇ ਹੈ ਇਹ।
ਹਾਂਜੀ, 13-13 ਕਿਲੋਮੀਟਰ ਹੈ ਜੀ।
ਓਕੇ, ਤੇ ਬਾਕੀ ਤੁਹਾਡਾ ਨੰਬਰ ਕਿੰਨਾ ਚੱਲਦਾ?
ਨੰਬਰ ਆਪਣਾ ਹੈਗਾ ਜੀ 9814149526।
49526।
ਹਾਂਜੀ,
ਤੇ ਜਿਹੜਾ ਉਹ ਟਰੈਕਟਰ ਆ ਉਹ ਕਿੰਨਾ ਮਾਡਲ, ਆਪਾਂ ਉਹਦੀ ਵੀ ਡਿਟੇਲ ਲੈਂਦੇ ਆ।
ਉਹ 2003 ਮਾਡਲ ਹੈ ਜੀ।
ਇਹ ਹੈਗਾ 2003 ਮਾਡਲ, ਇਹ ਹੈਗਾ ਨਿਊ ਹਾਲੈਂਡ 3730 TX ਹੈ।
ਹਾਂਜੀ, 36 ਦੀ। ਹਾਂਜੀ ਹਾਂਜੀ
ਓਕੇ, ਫੋਰਡ ਚ ਆ ਬਈ ਹੈ ਇਹ, ਤਿੰਨ ਮਾਡਲ ਆ ਇਹ।
ਹਾਂਜੀ, ਤਿੰਨ ਮਾਡਲ ਹੈ ਜੀ, ਜਦੋਂ TX ਆਏ ਨੇ ਜੀ।
ਹਾਂ,
ਸਿੰਪਲ ਸਟੀਅਰਿੰਗ ਹੈ ਜੀ।
ਸਿੰਪਲ ਸਟੀਅਰਿੰਗ ਹੈ।
ਹਾਂਜੀ,
ਤੇ ਬਈ ਇਹ ਵੀ ਕੰਡੀਸ਼ਨ ਦਾ ਓਰੀਜਨਲ ਹੈ?
ਇਹ ਵੀ ਓਰੀਜਨਲ ਹੈ ਜੀ,
ਅੱਛਾ, ਧਰਮੇ ਬਈ ਆ ਰਬਰ ਰੁਬੜਾਂ ਹੀ ਸਾਰੀ ਨਾਲ ਦੀਆਂ ਨੇ ਯਾਰ।
ਸਾਰਾ ਕੁਝ ਨਾਲ ਦੀ ਹੈ ਜੀ।
ਟਰੈਕਟਰ ਤੁਹਾਡੇ ਵਾਕਈ ਯਾਰ ਸਾਂਭੇ ਹੋਏ ਆ ਹਨਾ। ਲੈ ਇਹ 2003 ਮਾਡਲ ਹੈ, ਟਾਇਰ ਇਹਦੇ ਵੀ ਚਾਰੇ ਵਧੀਆ ਪਏ ਨੇ ਨਾ।
ਹਾਂਜੀ, ਟਾਇਰ ਇਹਦੇ ਵੀ 90 ਪੈਸੇ ਨੇ ਜੀ ਚਾਰੇ।
ਰਿਮਾ ਰੁਮਾ ਦਾ ਧਰਮੇ ਸਾਰਾ ਦਿਖਾ ਦੇ ਬਈ। ਇਹ ਵੀ ਓਰੀਜਨਲ ਹੀ ਆ ਵੀ ਰਿਮ ਰੁਮੇ ਦੇ ਸਾਰੇ।
ਹਾਂਜੀ, ਓਰੀਜਨਲ, ਸਾਰਾ ਕੁਝ ਓਰੀਜਨਲ ਹੈ ਜੀ ਇਹਦਾ ਵੀ।
ਓਕੇ, ਛਤਰੀ ਵਗੈਰਾ ਇਹਦੇ ਵੀ ਨਵੀਂ ਲੱਗੀ ਹੋਈ ਹੈ। ਹੁੱਕ ਹੱਕ ਦਾ ਧਰਮੇ ਚੈੱਕ ਕਰਵਾ ਬਈ, ਟਿਊਬਾਂ ਟਾਬਾਂ ਦਾ।
ਮਗਰਾੜ ਮਗਰੂੜ ਚੈੱਕ ਕਰ ਦਿਓ ਇਹਦਾ, ਕਈ ਨਾਲ ਦੇ ਨੇ ਜੀ।
ਤਿੰਨ ਮਾਡਲ ਦੇ ਨਾਲ ਦੇ ਮਗਰਾੜ ਨੇ। ਓਏ ਹੋ ਯਾਰ, ਸਾਹ ਬਾਬਾ ਤੁਹਾਡੀ ਵਾਕਈ ਯਾਰ।
ਕੱਲਾ ਕਲੱਚ ਖੁੱਲਿਆ ਹੋਇਆ ਪੱਟੀ।
ਅਸੀਂ ਤਾਂ ਕੱਲਾ ਕਲੱਚ ਖੁੱਲਿਆ ਬਈ।
ਹਾਂਜੀ ਹਾਂ,
ਓਕੇ, ਤੇ ਇਹ ਹੁਣ ਕਿੰਨਾ ਕੁ ਚੱਲ ਗਿਆ ਹੁਣ ਤੱਕ?
ਇਹ ਚੱਲ ਗਿਆ ਹੋਊ ਜੀ 5-6 ਹਜ਼ਾਰ ਘੰਟਾ।
ਓਕੇ, 5-6 ਹਜ਼ਾਰ ਘੰਟਾ ਹੈ।
ਹਾਂਜੀ ਹਾਂਜੀ,
ਧਰਮੇ ਗੇਰਾਂ ਗੂਰਾਂ ਵਾਲੇ ਨਾ ਸਾਰੇ ਬਈ ਦੇਖੀ, ਲੀਵਰਾਂ ਦੇ ਨਾਲ ਚੈੱਕ ਕਰਵਾ ਦੇ ਮੁੱਠੇ ਵੀ ਜਮੇ ਨਹੀਂ ਯਾਰ ਘਸੇ ਹੋਏ।
ਸਾਰਾ ਚੈੱਕ ਕਰਾ ਦਿਓ ਜੀ।
ਲੈ ਬਈ, ਮੰਗਵੇਂ ਤਾਂ ਨਹੀਂ ਦਿੰਦੇ ਹੋਣੇ ਤੁਸੀਂ ਟਰੈਕਟਰ ਕਿਸੇ ਨੂੰ?
ਨਾ ਜੀ, ਮੰਗ ਮਾਣੀ ਦਿੰਦੇ ਜੀ।
ਦੱਸੋ ਜੀ। ਤੇ ਲੈ ਮਿੱਤਰੋ, ਕਰਿਓ ਸੰਪਰਕ ਜੇ ਕਿਸੇ ਸੱਜਣ ਨੇ।
ਆਹ ਢੱਕਣ ਚੱਕ ਕੇ ਦਿਖਾ ਦਿਓ ਜੀ। ਅੱਜ ਇੰਜਨ ਉਂਜਨ ਨਿਊਜ਼ਲ ਤੇ ਚਾਬੀ ਵੀ ਨਹੀਂ ਲੱਗੀ ਜੀ ਅਜੇ ਤੱਕ।
ਹੈਂ ਬਈ, ਖੋਲਿਓ। ਅੱਛਾ ਜੀ,
ਰੇਡੀਏਟਰ ਦਿਖਾ ਦਿਓ ਜੀ, ਜਿਹਦੇ ਆਪਾਂ ਜਾਲੀ ਲਾਈ ਹੋਵੇ ਜਾਂ ਕਦੇ ਕੁਛ ਵੀ ਲਾਇਆ ਹੋਵੇ।
ਅਸੀਂ ਇਹ ਵੀ ਨਾਲ ਦੇ ਨੇ। ਓਕੇ ਬਈ, ਇਹ ਟਰੈਕਟਰ ਦੀ ਕੀ ਡਿਮਾਂਡ ਹੈ ਕਿ ਇਹਦੀ ਮੌਕੇ ਦੱਸੋਗੇ?
ਇਹਦਾ 3 ਲੱਖ ਰੁਪਇਆ ਮੰਗਦੇ ਆ ਪੱਟੀ, ਬਾਕੀ ਮੌਕੇ ਤੇ ਕਰ ਲਾਂਗੇ ਜਿਵੇਂ ਤੂੰ ਕਹੇਂਗਾ।
ਇਹਦਾ ਤਾਂ 3 ਲੱਖ ਮੰਗ ਲਿਆ ਹੈ। ਕਿੰਨੇ ਦਾ ਛੱਡੇਗਾ ਵੀ? ਲੱਖ ਦਾ ਤਾਂ ਕਰ ਦੇ ਕਲੀ ਯਾਰ, ਚਲੋ ਉਹਦਾ ਤਾਂ ਨਹੀਂ ਹੈ।
90,000 ਦਾ ਦੇ ਦਾਂਗੇ ਜੀ, 2 ਲੱਖ, 2,90,000 ਦਾ ਦੇ ਦਾਂਗੇ ਜੀ।
90 ਦਾ ਹੋਰ ਹੇਠਾਂ ਜਾ ਥੋੜਾ ਜਿਹਾ।
ਹੋਰ ਤੂੰ ਕਰਦੇ ਜਿਵੇਂ ਕਹੇਂਗਾ, ਆਪਾਂ ਮੋੜ ਦੇਣੀ ਪੱਟੀ ਤੇਰੀ।
ਮੋੜਦਾ ਨਹੀਂ, ਗੱਲ ਰਿਕਾਰਡ ਹੋਈ ਜਾਂਦੀ ਆ।
ਨਾ ਜੀ, ਕੋਈ ਗੱਲ ਹੀ ਨਹੀਂ ਜੀ, ਆਪਾਂ ਜਾਇਜ਼ ਕਰ ਦਿਓ ਜੀ ਬਸ, ਅਗਲੇ ਨੂੰ ਨਾ ਮਾਰ ਪਵੇ, ਸਾਨੂੰ ਵੀ ਨਾ, ਸਾਡੀ ਸਮਾਈ ਦਾ ਮੁੱਲ ਮਿਲ ਜੇ, ਅਗਲੇ ਨੂੰ ਟਰੈਕਟਰ ਮਿਲ ਜੇ।
ਜਾਇਜ਼ ਜਿਹਾ ਰੇਟ ਕਰੂੰ।
ਇਹ ਤਾਂ ਗੱਲ ਹੈਗੀ ਆ। ਊਂ ਤਾਂ ਜਿਹੜਾ ਰੇਟ ਤੇ ਮੰਗਿਆ ਵੈਸੇ ਇਹ ਰੇਟ ਦੇ ਵਿੱਚ ਤਾਂ ਸਵਰਾਜ ਵੀ ਨਹੀਂ ਆਉਂਦਾ, ਤਾਂ ਨਿਊ ਹਾਲੈਂਡ ਦਾ ਰੇਟ ਦੱਸਤਾ।
ਹਾਂ ਜੀ, ਫੇਰ ਵੀ ਟਰੈਕਟਰ ਹੈ ਜੀ।
ਲੈ ਮਿੱਤਰੋ, ਰੇਟ ਦੱਸਣ ਲੱਗਿਆ, ਗੌਰ ਨਾਲ ਸੁਣ ਲਿਓ। ਤਿੰਨ ਮਾਡਲ ਆ ਬਾਈ, ਪੰਜਾਬ ਦਾ ਨੰਬਰ ਹੈ,
ਤਿੰਨ ਮਾਡਲ ਹੈ ਜੀ, ਫਸਟ ਪਾਰਟੀ ਹੈ, ਪੰਜਾਬ ਦਾ ਨੰਬਰ ਹੈ, ਪੈਲ ਦਾ ਜੀ, 55 ਜਮੜਾ।
ਸਪੈਲ ਦਾ ਨੰਬਰ ਹੈ, ਪਹਿਲੀ ਪਾਰਟੀ ਦੇ ਨਾਮ ਹੈ।
ਹਾਂਜੀ, ਟਾਇਰ ਨਵਿਆਂ ਵਰਗੇ ਨੇ, ਫੁੱਲ ਗਰੰਟੀ ਹੈ ਜੀ।
ਟਾਇਰ ਹੈਗੇ ਨੇ ਨਵਿਆਂ ਵਰਗੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ। ਦੱਸਦਾ ਰੇਟ 2,75,000 ਦਾ ਹੋ ਜੂ।
ਦੱਸ ਦਿਓ ਜੀ ਕੋਈ ਜ਼ਿਆਦਾ ਧੱਕਾ ਹੋ ਜੀ, ਬਸ ਜੈਸ ਨੋ ਹੀ ਹੋਊਗਾ ਜੀ ਫਿਰ ਸਿੱਧਾ।
ਜੈਸ ਨੋ ਜੀ। ਚੱਕੋ ਮਿੱਤਰੋ, 2,75,000 ਦੇ ਵਿੱਚ ਆ ਨਿਊ ਹਾਲੈਂਡ ਦੇ ਮਾਲਕ ਬਣ ਜਾਓ। ਜੇ ਉਹ 5310 ਦੀ ਗੱਲ ਕਰੀਏ, ਉਹ ਤਾਂ ਹੁਣ ਜਿਹੜਾ ਸੱਜਣ ਨੂੰ ਇਹਦੀ ਪਰਖ ਹੈ ਨਾ, ਉਹ ਤੁਸੀਂ ਆਪੇ ਹੀ ਫੋਨ ਲਾ ਲਿਓ।
ਹਾਂ ਜੀ, ਉਹਦਾ ਉਹੀ ਫੋਨ ਲਾ ਦਿਓ।
ਬੰਪਰ ਤੋਂ ਲੈ ਕੇ ਲਿੰਕਾਂ ਤੱਕ ਸਾਰਾ ਟਰੈਕਟਰ ਓਰੀਜਨਲ ਹੈ। ਪਿੰਡ ਨਾਗਰੇ ਦੇ ਵਰਕ ਨੰਬਰ ਆਪਾਂ ਸਕਰੀਨ ਤੇ ਬਾਈ ਦਾ ਚਲਾਤਾ। ਨਾਮ ਬਾਈ ਦਾ ਬਿੰਦਰਾ ਬਾਈ।
ਹਾਂਜੀ,
ਇੱਥੇ ਤੁਸੀਂ ਕਿੰਨਾ ਦੇ ਵੱਜਦੇ ਹੋ?
ਬਸ ਕੰਬਾਈਨ ਵਾਲੀ ਕਹਿ ਦਿਓ ਜੀ।
ਕੰਬਾਈਨ ਵਾਲੇ ਬਿੰਦਰ ਕੇ।
ਹਾਂਜੀ।
ਲੈ ਮਿੱਤਰੋ, ਕਰੋ ਸੰਪਰਕ।